ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆ ਰਹੀ। ਦੱਸਿਆ ਜਾ ਰਿਹਾ ਕਿ ਜਲਾਲਾਬਾਦ ਦੇ ਪਿੰਡ ਪੱਕੇ ਕਾਲਾਵਾਲਾ ਵਿਖੇ ਇੱਕ ਐਨ ਆਰ ਆਈ ਦੇ ਘਰ ਦੋ ਨੌਜਵਾਨਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਚੋਰੀ ਕਰਕੇ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਅਤੇ ਦੱਸਿਆ ਜਾ ਰਿਹਾ ਹੈ ਕਿ ਜੋ ਥਾਣਾ ਵੈਰੋਕਾ ਦੀ ਪੁਲਿਸ ਵੱਲੋਂ ਤੀਹ ਘੰਟਿਆਂ ਦੇ ਅੰਦਰ ਅੰਦਰ ਬੜੀ ਮੁਸ਼ੱਕਤ ਦੇ ਨਾਲ ਇਹਨਾਂ ਦੋਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਜੋ ਚੋਰੀ ਦਾ ਸਮਾਨ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਰੇਂਜ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਸਪੀ ਫਾਜ਼ਿਲਕਾ ਸ੍ਰੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਦੀ ਵਾਰਦਾਤ ਕਰਨ ਵਾਲੇ ਇਹਨਾਂ ਅਨਸਰਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਨਾਂ ਉੱਤੇ ਨੱਥ ਪਾਈ ਜਾ ਰਹੀ ਹੈ ਤੇ ਇਹਨਾਂ ਨੂੰ ਪਕੜ ਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸੇ ਦੇ ਮੱਦੇਨਜ਼ਰ ਫਾਜ਼ਿਲਕਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਇੱਕ ਐਨ ਆਰ ਆਈ ਦੇ ਘਰ ਹੋਈ ਚੋਰੀ ਦਾ ਸਮਾਨ ਤੀਹ ਘੰਟੇ ਅੰਦਰ ਉਹਨਾਂ ਚੋਰਾਂ ਅਤੇ ਉਹਨਾਂ ਚੋਰਾਂ ਪਾਸੋਂ ਜੋ N R I N R I ਦੇ ਘਰ ਜੋ ਚੋਰੀ ਕੀਤਾ ਸਮਾਨ ਉਸ ਨੂੰ ਹਾਸਲ ਕਰ ਲਿਆ ਗਿਆ ਹੈ। ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਫਾਜ਼ਿਲਕਾ ਪੁਲਿਸ ਦੇ ਅਧਿਕਾਰੀ ਦਾ, ਉਹ ਵੀ ਸੁਣਦੇ ਹਾਂ।
ਆਪਣਾ।
ਲਖਵੀਰ ਸਿੰਘ।
ਅੱਛਾ, ਕੀ ਕਿਉਂ ਪੁਲਿਸ ਨੇ ਫੜਿਆ ਜੀ ਤੁਹਾਨੂੰ?
ਉਹ ਜੀ ਚੋਰੀ ਕੀਤੀ।
ਹਾਂਜੀ?
ਚੋਰੀ ਕੀਤੀ।
ਕਿੱਥੋਂ?
ਆਪਣੇ ਪਿੰਡੋਂ ਹੀ।
ਕੀ ਕੀ ਚੋਰੀ ਕੀਤਾ ਸੀਗਾ?
ਇੱਕ ਮੋ- ਮੋਬਾਈਲ ਸੀ, ਇੱਕ ਵਾਲੀ ਸੀ।
ਕਿਹਨਾਂ ਦੇ ਘਰੋਂ?
ਆਪਣੇ ਜਿਵੇਂ ਗੁਆਂਢੀ ਸੀ।
ਕਿਵੇਂ ਚੋਰੀ ਦੀ ਵਾਰਦਾਤ ਨੂੰ ਕਿਵੇਂ ਅੰਜਾਮ ਕਿਵੇਂ ਦਿੱਤਾ ਗਾ?
ਹਾਂਜੀ।
ਕਿਵੇਂ ਕੀਤੀ ਸੀ ਚੋਰੀ?
ਅੰਜਾਮ ਕਿਵੇਂ ਦੇ ਚੋਰੀ ਕਿਵੇਂ ਕੀਤੀ?
ਪਤਾ ਕਿਵੇਂ ਲੱਗਿਆ ਵੀ ਇੱਥੇ ਸਮਾਨ ਪਿਆ ਤੁਹਾਨੂੰ?
ਵੀ ਸਾਨੂੰ ਪਤਾ ਹੀ ਸੀ, ਪਿੰਡ 'ਚ ਹੀ ਰਹਿੰਦੀ ਸੀ ਅਸੀਂ, ਤਾਂ ਇਸ ਕਰਕੇ।
ਅੱਛਾ। ਜਦੋਂ ਚੋਰੀ ਕੀਤੀ ਉਦੋਂ ਘਰ ਵਿੱਚ ਸੀਗਾ ਕੋਈ?
ਹਾਂਜੀ। ਘਰ ਹਾਂਜੀ, ਹੈਗੇ ਸੀ।
ਜਦੋਂ ਚੋ ਕੌਣ ਸੀਗਾ?
ਉਹ ਦੋ ਜਿਨ੍ਹਾਂ ਦੇ ਵੀ ਉਹ ਚੱਕੀ ਵਾਲੇ ਸੀ, ਦੋ ਦੋਵੇਂ ਪਿਓ ਪੁੱਤ।
ਹੂੰ।
ਹਾਂਜੀ, ਤੇ ਉਹ
ਫਿਰ ਉਹਨਾਂ ਉਹਨਾਂ ਦੇ ਹੁੰਦੇ ਹੋਏ ਫਿਰ ਕਿਵੇਂ ਕਰ ਲਈ?
ਫਿਰ ਉਹਨਾਂ ਨੂੰ ਬੱਗੂ ਬੂਹਾ ਲੈ ਲਿਆ ਸੀ।
ਅੱਛਾ, ਫਿਰ ਕੀ ਕਿਵੇਂ ਦਾਖਲ ਕਿਵੇਂ ਹੋਏ ਤੁਸੀਂ ਅੰਦਰ?
ਹਾਂਜੀ।
ਅੰਦਰ ਕਿਵੇਂ ਦਾਖਲ?
ਅੰਦਰ ਕਿਵੇਂ ਵੜ ਗਏ ਸੀ?
ਸਰ, ਬੂਹਾ ਖੋਲ੍ਹ ਕੇ, ਬੂਹਾ ਖੁੱਲ੍ਹਾ ਹੀ ਸੀ।
ਤੋੜ ਅੱਛਾ।
ਹਾਂਜੀ।
ਇਹ ਵੀ ਨਾਲ ਸੀ ਮੁੰਡਾ ਤੇਰੇ?
ਹਾਂਜੀ, ਦੋਵੇਂ ਸੀ।
ਦੋਵੇਂ ਸੀ।
ਫਿਰ ਉਦੋਂ ਬਾਅਦ ਚੋਰੀ ਕਰਨ ਤੋਂ ਬਾਅਦ ਕਿੱਥੇ ਗਏ ਜੀ?
ਅਸੀਂ ਘਰੇ ਹੀ ਗਏ ਸੀ ਵਾਪਸ।
ਵਾਪਸ?
ਹਾਂਜੀ।
ਤੇ ਫਿਰ ਪੁਲਿਸ ਦੇ ਹੱਥੀਂ ਕਿਵੇਂ ਆਏ?
ਅਤੇ ਉਹ ਫਿਰ ਯਾਰ ਵੀ ਉਹ ਸ਼ੱਕ ਤੌਰ 'ਤੇ ਵੀ ਪਹਿਲਾਂ ਵੀ ਕਈ ਵਾਰੀ ਵੀ ਕੋਈ ਵੀ ਚੋਰੀ ਹੁੰਦੀ ਸੀ ਨਾ, ਨਾਂ ਲੈ ਲੈਂਦੇ ਸੀ ਵੀ ਇਹਨੇ ਕੀਤੀ ਹੋਊਗੀ, ਕੋਈ ਨਸ਼ਾ ਨੁਸ਼ਾ ਕਰਦਾ ਸੀ, ਇਸ ਕਰਕੇ ਜੀ।
ਹੂੰ। ਤੁਸੀਂ ਨਸ਼ੇ ਕਰਦੇ?
ਹਾਂਜੀ।
ਦੋਨੋਂ ਜਣੇ?
ਦੋਨੋਂ ਜਣੇ।
ਤੁਹਾਡਾ ਕੀ ਲੱਗਦਾ ਇਹ?
ਬ੍ਰਦਰ ਹੀ।
ਸਗੇ ਬ੍ਰਦਰ ਜੀ?
ਨਹੀਂ ਜੀ, ਮਾਸੀ।
ਮਾਸੀ ਦਾ ਮੁੰਡਾ?
ਹਾਂਜੀ।
ਤੇ ਫਿਰ ਇਸ ਧੰਦੇ ਵਾਲੇ ਪਾਸੇ ਕਿਉਂ ਜੁੜੇ? ਕ- ਕਦੋਂ ਦੇ ਜੀ? ਅੱਗੇ ਵੀ ਕੀਤੀਆਂ ਨੇ?
ਨਹੀਂ ਸਰ, ਪਹਿਲੀ ਫਸਟ ਆਈ ਹੈ।
ਕਿਉਂ ਕੀਤੀ, ਕਿਉਂ ਚੋਰੀ?
ਸਰ ਬਸ ਵੀ ਗਲਤੀ ਹੋ ਗਈ ਜੀ।
ਬਸ ਦਿਮਾਗ ਤੇ ਗਲ ਪੁੱਠਾ ਦੀਵਾ ਵੱਜ ਗਿਆ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ ਜੀ।
ਹੂੰ
ਬਸ ਆਹੀ ਪਹਿਲੀ ਵਾਰ ਕੀ ਚੋਰੀ ਕੀਤੀ ਹੈ ਜੀ।
ਪਹਿਲੀ ਵਾਰੀ ਸੀ।
ਹੂੰ ਸਮ-
ਬਾ ਇੱਕ ਮੋਬਾਈਲ ਸੀ ਤੇ ਇੱਕ ਵਾਲੀਆਂ ਸੀ, ਬਸ ਇੱਕ ਵਾਲੀ ਸੀ, ਇੱਕ ਮੋਬਾਈਲ ਸੀ।
ਨਹੀਂ, ਉਹ ਫਿਰ ਉਸ ਜਗ੍ਹਾ ਤੇ ਕਿਵੇਂ ਪਹੁੰਚੇ ਜਿਹੜੀ ਥਾਂ ਤੇ ਪਿਆ ਸੀ ਸਮਾਨ?
ਬਸ ਉਹ ਮਾਤਾ ਹੈਗੀ ਸੀ ਇਕੱਲੀ ਅੰਦਰ ਪਈ ਸੀ ਤੇ ਦੋ ਚੱਕੀ ਵਾਲੇ ਸੀਗੇ ਜੀ, ਉਹ ਅੰਦਰ ਆਪਦਾ ਪਏ ਹੋਏ ਸੀਗੇ ਜੀ, ਉਹਨਾਂ ਨੂੰ ਅੱਗੋਂ ਕੁੰਡਾ ਲਾਤਾ ਸੀਗਾ ਜੀ, ਉਹ ਅੰਦਰ ਹੀ ਰਹਿ ਗਏ ਜੀ।
ਹੂੰ ਹੂੰ ਹੂੰ
ਫਿਰ ਮਾਤਾ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜੇ ਜੀ।
ਹੂੰ
ਮਾਤਾ ਨੂੰ ਨਹੀਂ, ਮਾਤਾ ਨੂੰ ਮਾਤਾ ਜਾਗ ਪਈ ਸੀ, ਮਾਤਾ ਨੂੰ ਵੀ ਵਾਲੀਆਂ ਦਾ ਕਿਹਾ, ਵਾਲੀ ਇੱਕ ਲੈ ਲਈ ਸੀ।
ਤੇ ਮਾਤਾ ਨੂੰ ਪਤਾ ਨਹੀਂ ਲੱਗਿਆ? ਅੱਛਾ, ਮਾਤਾ ਤੋਂ ਲੈ ਲਈ ਸੀ।
ਹਾਂਜੀ।
ਮ, ਡਰਾਇਆ ਸੀਗਾ ਉਹਨੂੰ ਫਿਰ?
ਨਹੀਂ ਡਰਾਇਆ ਤਾਂ
ਕੋਈ ਡਰਾਇਆ ਨਹੀਂ, ਕੋਈ ਧਮਕਾਇਆ ਨਹੀਂ, ਕੋਈ ਸਾਡੇ ਕੋਲ ਸੰਦ ਨਹੀਂ ਸੀਗਾ, ਕੋਈ ਕੁਛ ਨਹੀਂ ਸੀਗਾ ਜੀ,
ਅੱਛਾ।
ਅੱਛਾ।
ਖਾਲੀ ਹੱਥ ਸੀਗੇ ਜੀ।
ਹੂੰ
ਇੱਕ ਮੋਬਾਈਲ ਚੱਕਿਆ ਜੀ, ਮੈਂ ਮੋਬਾਈਲ ਚੱਕਿਆ ਜੀ, ਇਹ ਮੁੰਡੇ ਨੇ ਵਾਲੀ ਲਾਈ ਹੈ ਜੀ ਕੰਨ ਚੋਂ, ਇੱਕ ਹੀ ਇੱਕ ਹੀ ਵਾਲੀ ਸੀ।
ਹੂੰ ਹੂੰ
ਕੰਧ ਟੱਪ ਕੇ ਅਸੀਂ ਅੰਦਰ ਵੜੇ ਸੀਗੇ ਜੀ, ਕੰਧ ਟੱਪ ਕੇ ਹੀ ਬਾਹਰ ਗਏ ਆ ਜੀ।
ਹੂੰ ਹੂੰ
ਮੇਨ ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ ਜੀ, ਜਿੱਥੇ ਮਾਤਾ ਪਈ ਹੋਈ ਸੀ ਉਹ ਵੀ ਦਰਵਾਜ਼ਾ ਖੁੱਲ੍ਹਾ ਹੀ ਹੋਇਆ ਸੀਗਾ ਜੀ।
ਹੂੰ ਹੂੰ
ਹੂੰ
ਬਸ
ਤੇ ਉਦੋਂ ਬਾਅਦ ਫਿਰ ਕਿੱਥੇ ਗਏ?
ਬਸ ਘਰੇ ਹੀ ਗਏ ਆ ਜੀ, ਧਰਮਸ਼ਾਲਾ ਸੀ ਉੱਥੇ ਪਹਿਲਾਂ ਜਾ ਕੇ ਵੀ ਕੱਪੜੇ ਕੁੱਪੜੇ ਚੇਂਜ ਕੀਤੇ ਇਹਨੇ।
ਹੂੰ
ਮੈਂ ਤਾਂ ਵੀ ਬਸ ਐਵੇਂ ਹੀ ਘਰੇ ਜਾ ਵੜਿਆ ਸੀ, ਮੇਰੇ ਤਾਂ ਕੁਛ ਵੀ ਨਹੀਂ, ਇਹਦੀ ਲੋਅਰ ਗਿੱਲੀ ਹੋਈ ਸੀ ਕਣਕ ਵਿੱਚ, ਭੱਜ ਕੇ ਘਰੇ ਗਏ ਆ ਜੀ।
ਹੂੰ ਐਨ ਆਰ ਆਈ ਸੀਗੇ ਉਹ?
ਹਾਂਜੀ, ਉਹ ਐਨ ਆਰ ਆਈ ਹੈ ਜੀ, ਉਹ ਬੇਅੰਤ ਸਿੰਘ ਐਨ ਆਰ ਆਈ ਹੈ ਜੀ, ਉਹਨਾਂ ਦੇ ਮਗਰ ਹੀ ਉਹ ਵੀ ਐਨ ਆਰ ਆਈ ਉਹਨਾਂ ਦੀ ਲੱਗਦੀ ਹੈ, ਪਤਾ ਨਹੀਂ ਤਾਈ ਹੈ ਕਿ ਕੀ ਹੈ ਜੀ।
ਅੱਛਾ ਅੱਛਾ, ਫਿਰ ਰੈਕੀ ਕਿਵੇਂ ਕੀਤੀ? ਪਹਿਲਾਂ ਕੋਈ ਘਰ ਦਾ ਵੇਖਿਆ ਸੀਗਾ ਕਿ?
ਨਹੀਂ ਨਹੀਂ ਜੀ, ਕੁਛ ਨਹੀਂ ਵੇਖਿਆ ਸੀਗਾ, ਬਸ ਐਵੇਂ ਪਤਾ ਹੀ ਸੀਗਾ ਜੀ ਵੀ ਮੰਨ ਕੇ ਚੱਲੋ ਵੀ ਇਹਨਾਂ ਦੇ ਕੰਨਾਂ 'ਚ ਮੰਨ ਕੇ ਚੱਲੋ ਪਾਏ ਹੋਏ ਆ ਜੀ ਕਾਂਟੇ, ਦੁਕਾਨ ਤੇ ਆਉਂਦੇ ਜਾਂਦੇ ਸੀਗੇ।
ਤੇ ਹੂੰ ਤੁਹਾਡੀ ਦੁਕਾਨ ਤੇ ਆਉਂਦੇ ਸੀ?
ਤੇ ਨਹੀਂ, ਸਾਡੀ ਦੁਕਾਨ ਤੇ ਨਹੀਂ, ਵੀ ਉੱਥੇ ਆਉਂਦੇ ਜਾਂਦੇ ਸੀਗੇ ਤੇ ਅਸੀਂ ਵੀ ਵੇਖੀਆਂ ਹੋਣੀਆਂ, ਇਹ ਮੁੰਡੇ ਨੇ ਵੇਖੀਆਂ ਸੀਗੀਆਂ ਜੀ।
ਹੂੰ ਚੋਰੀ ਕੀਤੀ ਕਿਉਂ?
ਇਹ ਮੁੰ ਬਸ ਵੈਸੇ ਹੀ ਜੀ, ਐਵੇਂ ਬਸ।
ਨਸ਼ਾ ਕਰਦੇ ਸੀ।
ਨਸ਼ਾ ਕਰਦੇ?
ਸਕੀਮ ਕਿਵੇਂ ਬਣਾਈ ਚੋਰੀ ਦੀ ਵੀ ਅੱਜ ਇਹਨਾਂ ਦੀ ਵਾਲੀਆਂ ਲਾ ਲਈਏ? ਵਾਲੀਆਂ ਤਾਂ ਕਈਆਂ ਦੇ ਪਾਈਆਂ ਵੀ।
ਮੈਂ ਤਾਂ ਜੀ ਘਰੇ ਸੀਗਾ ਜੀ, ਇਹ ਮੁੰਡੇ ਨੇ ਮੈਨੂੰ ਫੋਨ ਕੀਤਾ ਜੀ ਆਪਦੇ ਭਰਾ ਦੇ ਫੋਨ ਤੋਂ ਜੀ ਰਾਤ ਨੂੰ।
ਹੂੰ
ਮੈਂ ਤਾਂ ਆਪਦੇ, ਮੇਰਾ ਤਾਂ ਪਰਿਵਾਰ ਹੈਗਾ ਜੀ, ਨਿੱਕੀ ਜਿਹੀ ਕੁੜੀ ਆ, ਮੈਂ ਤਾਂ ਉੱਥੇ ਪਿਆ ਸੀ ਘਰੇ ਜੀ।
ਹੂੰ
ਰਾਤੀ ਵੜੇ ਸੀ?
ਹਾਂਜੀ, ਇਹਨੇ ਫੋਨ ਲਾਇਆ ਮੈਨੂੰ ਦਸ ਗਿਆਰਾਂ, ਦਸ ਗਿਆਰਾਂ ਦਾ ਟਾਈਮ ਹੋਊਗਾ, ਦਸ ਦਾ ਜੀ।
ਤੁਸੀਂ ਵੀ ਕੋਈ ਨਸ਼ਾ ਕਰਦੇ ਹੋ?
ਹਾਂਜੀ, ਬਸ ਮਾੜਾ ਮੋਟਾ ਹੀ ਕਰਦਾ ਜੀ ਮੈਂ ਤਾਂ ਵੀ ਕਦੇ ਕਦਾਈ ਜੀ।
ਨਸ਼ਾ ਕਰਦੇ ਹੋ ਕੋਈ?
ਕਿਸ ਚੀਜ਼ ਦਾ?
ਬਸ ਆਹੀ ਹੈ ਜੀ ਵੀ ਕੈਲਸੂਲ ਕੁਲਸੂਲ ਖਾ ਲੈਂਦਾ ਜੀ।
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਂ ਸੁਖਪ੍ਰੀਤ ਹੈ ਜੀ, ਇਹਦਾ ਨਾਂ ਲੱਕੀ ਹੈ ਜੀ।
ਤੇ ਇਹਦਾ ਕੀ ਨਾਂ ਹੈ? ਕੀ ਰਿਸ਼ਤਾ ਕੀ ਤੁਹਾਡਾ?
ਬਸ ਰਿਸ਼ਤਾ ਬਸ ਮਸੇਰੀ ਹੈ ਜੀ।
ਠੀਕ।
ਹਾਂਜੀ।
ਇਹ ਨਾ ਜੀ ਐਨ ਆਰ ਆਈ ਹੈ ਆਪਣੇ ਮਾਤਾ ਪੱਕਾ ਕਾਲੇ ਵਾਲੇ ਪਿੰਡ ਤੋਂ, ਸੁਖਜਿੰਦਰ ਕੌਰ ਜੀ ਉਹਨਾਂ ਦਾ ਨਾਂ ਹੈ।
ਹੂੰ ਜੀ। ਜੀ।
ਉਹ ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਬਾਹਰ ਰਹਿੰਦਾ ਵਿਦੇਸ਼ ਵਿੱਚ, ਉਹ ਕੁਛ ਦਿਨਾਂ ਵਾਸਤੇ ਇੱਥੇ ਆਈ ਹੋਈ ਸੀਗੀ।
ਹੂੰ ਹੂੰ।
ਤੇ ਉਹਨਾਂ ਦੇ ਘਰੇ ਚੱਕੀ ਇੱਕ ਪੈਂਦੀ ਸਾਈਡ ਤੇ, ਤੇ ਚੱਕੀ ਦੇ ਕੁਛ ਮੁੰਡੇ ਜਿਹੜੇ ਨੇ ਬੈਠਦੇ ਨੇ।
ਜੀ। ਜੀ।
ਤੇ ਉਹ ਰਾਤ ਨੂੰ ਸੁੱਤੀ ਹੋਈ ਸੀ ਘਰੇ ਇਕੱਲੀ, ਤੇ ਉਹਨੇ ਆਪਣੇ ਘਰ ਦਾ ਜਿਹੜਾ ਦਰਵਾਜ਼ਾ ਸੀਗਾ ਉਹ ਢੋਇਆ ਹੋਇਆ ਸੀ, ਬੰਦ ਨਹੀਂ ਸੀ ਕੀਤਾ।
ਹੂੰ ਹੂੰ
ਇਹ ਦੋ ਬੰਦੇ ਜਿਹੜੇ ਨੇ, ਲਵਪ੍ਰੀਤ ਤੇ ਆਪਣੇ ਮੋਟੂ ਤੇ ਆਪਣੇ ਲਵ ਲਵਪ੍ਰੀਤ ਦਾ ਤੇ ਆਪਣੇ ਸੁਖਜਿੰਦਰ ਸਿੰਘ, ਇਹ ਦੋਨੋਂ ਜਿਹੜੇ ਨੇ ਅੰਦਰ ਵੜ ਗਏ ਕੰਧ ਟੱਪ ਕੇ।
ਹੂੰ ਹੂੰ ਜੀ ਜੀ।
ਉਹਨਾਂ ਦੀ ਚੱਕੀ ਦੇ ਵਿੱਚ ਜਿਹੜੇ ਕੋਈ ਰਾਖੇ ਸੌਂਦੇ, ਉਹਨਾਂ ਦੇ ਨਾਲ ਕੋਈ ਹੋਰ ਹੈਗੇ ਨੇ, ਉਹਨਾਂ ਦਾ ਕੁੰਡਾ ਦਾ ਬੰਦ ਕਰਤਾ ਇਹਨਾਂ ਨੇ।
ਹੂੰ
ਤੇ ਆਪ ਇਹ ਮਾਤਾ ਜਿਹੜੀ ਸੀ ਬੈੱਡ 'ਤੇ ਪਈ ਹੋਈ ਸੀ, ਤੇ ਉਹਨੂੰ ਇਹ ਜਦੋਂ ਮੋਬਾਈਲ ਚੁੱਕਿਆ ਇਹਨਾਂ ਨੇ, ਉਹ ਜਾਗ ਪਈ।
ਹੂੰ
ਜਦੋਂ ਜਾਗ ਪਈ ਤਾਂ ਉਹ ਉੱਠੀ, ਉਹਦੇ ਇਹਨੇ ਉਹਨਾਂ ਨੇ ਵਾਲੀਆਂ ਜਿਹੜੀਆਂ ਉਹਨਾਂ ਦੇ ਕੰਨਾਂ 'ਚੋਂ ਖਿੱਚ ਲਈਆਂ, ਇਹ ਭੱਜ ਗਏ।
ਹੂੰ ਅ, ਡਰਾਇਆ ਧਮਕਾਇਆ ਜੀ? ਕੋਈ ਹਥਿਆਰ ਸੀਗੇ ਜੀ? ਕਿਸ ਤਰ੍ਹਾਂ?
ਨਹੀਂ, ਹਥਿਆਰ ਨਹੀਂ ਸੀ ਇਹਨਾਂ ਕੋਲ ਕੋਈ ਵੀ, ਚੋਰੀ ਦੀ ਨੀਤ ਨਾਲ ਹੀ ਆਏ ਸੀ।
ਜੀ।
ਪਰ ਉਹ ਜਿਹੜੀ ਔਰਤ ਜੀ ਸੀ ਜਾਗ ਪਈ, ਜਿਹਦੇ ਕਰਕੇ ਉਹ ਉੱਠੀ ਤੇ ਮਤਲਬ ਵਾਲੀ ਖਿੱਚ ਕੇ ਤੇ ਭੱਜ ਗਈ।
ਹੂੰ ਉਹ, ਅ, ਕੋਈ ਵਿਰੋਧ ਨਹੀਂ ਕੀਤਾ ਲੇਡੀਜ਼ ਵੱਲੋਂ ਜੀ?
ਨਹੀਂ, ਲੇਡੀਜ਼ ਲੇਡੀਜ਼ ਬਜ਼ੁਰਗ ਔਰਤ ਆ ਜੀ, ਉਹ ਵਿਰੋਧ ਕਰਨ ਯੋਗ ਨਹੀਂ ਉਹ।
ਜੀ। ਤੇ ਇਹਨਾਂ ਨੂੰ ਫਿਰ ਗ੍ਰਿਫਤਾਰੀ ਕਿੱਥੋਂ ਕੀਤੀ ਜੀ ਇਹਨਾਂ ਦੀ ਆਪਾਂ?
ਇਹਨਾਂ ਦੀ ਗ੍ਰਿਫਤਾਰੀ ਜੀ ਪਹਿਲਾਂ ਤਾਂ ਅਨਨੋਨ ਆਪਣੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਸੀਗਾ, ਫਿਰ ਅਸੀਂ ਆਪਦੇ ਸੋਰਸਾਂ ਰਾਹੀਂ ਪਤਾ ਲਗਾਇਆ ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਲਿਆ ਵੀ ਇਹੀ ਦੋਵੇਂ ਜਿਹੜੇ ਨੇ ਚੋਰੀ ਜਿਹਨਾਂ ਨੇ ਕੀਤੀ ਹੈ।
ਜੀ। ਹੂੰ ਹੂੰ ਜੀ।
ਤੇ ਅੱਜ ਇਹ ਮੋਟਰਸਾਈਕਲ 'ਤੇ ਜਾ ਰਹੇ ਸੀ ਕਿਸੇ ਸਾਈਡ ਨੂੰ ਆਪਦੇ ਤੇ, ਤੇ ਉੱਥੋਂ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ।
ਜੀ। ਹੂੰ
ਇਹਨਾਂ ਨੇ ਸਾਡੇ ਫਿਰ ਬਿਆਨ ਇਨਕਸ਼ਾਫ ਕੀਤੇ ਨੇ ਵੀ ਜਿਹੜੀ ਚੋਰੀ ਅਸੀਂ ਕੀਤੀ ਹੈ ਤੇ ਸਾਡੇ ਕੋਲ ਮੋਬਾਈਲ ਤੇ ਵਾਲੀਆਂ ਹੈਗੀਆਂ, ਉਹ ਅਸੀਂ ਜਲਦੀ ਬਰਾਮਦ ਕਰਵਾ ਲਾਂਗੇ।
ਹੂੰ ਫਰਦਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਕਿ ਅ, ਕੋਈ ਅਦਾਲਤ 'ਚ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਕੀ?
ਨਹੀਂ ਨਹੀਂ, ਅਜੇ ਸਵੇਰੇ ਪੇਸ਼ ਕਰਾਂਗੇ ਜੀ, ਅੱਜ ਹੁਣੇ ਹੀ ਫੜੇ ਆ ਜੀ, ਸਵੇਰੇ ਪੇਸ਼ ਕਰਾਂਗੇ ਇਹਨਾਂ ਨੂੰ।
ਹੂੰ ਜੀ। ਤੇ
ਰਿਮਾਂਡ ਲੈ ਕੇ ਫਿਰ ਹੋਰ ਵੀ ਪਤਾ ਕਰਾਂਗੇ ਵੀ ਇਹਨਾਂ ਨੇ ਕੋਈ ਹੋਰ ਵੀ ਚੋਰੀਆਂ ਨੂੰ ਜਾਂ ਕੋਈ ਮਾੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਾਂ ਨਹੀਂ।
ਇਹ ਕਿੰਨੇ ਘੰਟਿਆਂ ਦੇ ਅੰਦਰ ਜਾਂ ਕਿੰਨੇ ਅ, ਉਹਦੇ 'ਚ ਸੁਲਝਾ ਲਿਆ ਗਿਆ ਮਾਮਲਾ ਜੀ?
ਇਹ ਅਸੀਂ ਇਹ ਮਾਮਲਾ ਤੀਹ ਘੰਟਿਆਂ ਦੇ ਵਿੱਚ ਕਰੀਬ ਸੁਲਝਾਇਆ ਗਿਆ।
ਹੂੰ ਅ, ਇਹ ਮ- ਜੇ ਇਹ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੇ ਲੋਕ ਚੌਕਸ ਰਹਿਣ, ਕਿਸ ਤਰ੍ਹਾਂ ਦੀ ਅਵੇਅਰਨੈਸ ਲਿਆਉਣਾ ਚਾਹੋਗੇ ਜੀ?
ਅਵੇਅਰਨੈਸ ਤਾਂ ਇਹੀ ਹੈ ਜੀ ਵੀ ਜੇ ਕੋਈ ਮਾੜਾ ਆਦਮੀ ਹੈ, ਜਿਹੜਾ ਮਾੜੇ ਰਿਕਾਰਡ ਦਾ ਆਦਮੀ ਆ, ਉਹਨੂੰ ਘਰੇ ਬੰਦੇ ਨੂੰ ਨਾ ਵੜਨ ਦੇਣ, ਉਹਨੂੰ ਆਪਦਾ ਭੇਤ ਨਾ ਦੇਣ।
ਹੂੰ
ਜਿਵੇਂ ਕੋਈ ਬੰਦਾ ਮਿਸਤਰੀ ਇਨਵੇਟਰ ਦਾ ਹੈ, ਬੈਟਰੀਆਂ ਦਾ ਹੈ, ਬਿਜਲੀ ਦਾ ਹੈ, ਉਹ ਜੇ ਮਾੜਾ ਆਦਮੀ ਆ ਤਾਂ ਉਹ ਆ ਕੇ ਜਦੋਂ ਘਰੇ ਆਉਂਦਾ ਉਦੋਂ ਭੇਤ ਲੈ ਜਾਂਦਾ, ਤਾਂ ਫਿਰ ਉਹ ਮਾੜੇ ਵਾਰਦਾਤ ਨੂੰ ਅੰਜਾਮ ਦਿੰਦਾ।
ਹੂੰ ਹੂੰ
ਜਿਹੜੇ ਚੰਗੇ ਕਿਰਦਾਰ ਦੇ ਲੋਕ ਨੇ ਉਹਨਾਂ ਲੋਕਾਂ ਨਾਲ ਮੇਲ ਮਿਲਾਪ ਰੱਖਿਆ ਜਾਵੇ, ਮਾੜੇ ਆਦਮੀਆਂ ਨਾਲ ਜਿਹੜਾ ਮੇਲ ਮਿਲਾਪ ਕਿਸੇ ਤਰੀਕੇ ਵੀ ਨਾ ਰੱਖਿਆ ਜਾਵੇ।
ਹੂੰ। ਇਹ ਸਰ, ਇਹ ਉਹਨਾਂ ਦੇ ਲੇਡੀਜ਼ ਦੇ ਘਰ ਤੋਂ ਕਿੰਨੀ ਦੂਰੀ ਤੇ ਰਹਿੰਦੇ ਸੀਗੇ ਜੀ ਇਹ?
ਇਹ ਆਪਣੇ ਦਾਣਾ ਮੰਡੀ ਦਾ ਸੰਨ ਹੈਗਾ ਜੀ, ਵਿੱਚੋਂ ਕੋਈ ਘੱਟੋ ਘੱਟ ਹੋਊਗਾ ਕੋਈ ਅੱਧਾ ਕਿਲੋਮੀਟਰ ਦਾ।
ਮਤਲਬ ਕਿ ਲੇਡੀਜ਼ ਦੇ ਘਰ ਦੇ ਕੋਲ ਹੀ ਸੀਗੇ ਜਿੱਥੇ ਵਾਰਦਾਤ ਕੀਤੀ ਇਹਨਾਂ?
ਹਾਂ, ਉਹ ਉਹ ਹੈ ਨਾ ਲੇਡੀਜ਼ ਦਾ ਘਰ ਜਿਹੜਾ ਹੈ ਬਾਹਰ ਢਾਣੀ ਹੈ ਜੀ, ਤੇ ਇਹ ਪਿੰਡ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ। ਫਿਰ ਇਹਨਾਂ ਨੇ ਕੋਈ ਰੈਕੀ ਕੀਤੀ ਸੀ ਕਿ ਆਂਦੇ ਜਾਂਦੇ ਹੀ ਵੇਖਿਆ ਸੀਗਾ ਇਹਨਾਂ ਨੂੰ?
ਨਹੀਂ, ਇਹ ਅਸਲ ਦੇ ਵਿੱਚ ਨਾ ਜੀ ਉਹ ਆਟੇ ਦੀ ਚੱਕੀ ਉਹਨਾਂ ਦੀ, ਉੱਥੇ ਜਾ ਕੇ ਜਿਹੜੇ ਆਪਣੇ ਅਵਾਰਾਗਰਦ ਮੁੰਡੇ ਬਹਿੰਦੇ ਆ, ਤੇ ਇਹਨਾਂ ਨੂੰ ਪਤਾ ਸੀ ਵੀ ਉਹ ਆਈ ਹੋਈ ਹੁਣ ਮਾਤਾ ਤੇ ਉਹਦੇ ਕੰਨਾਂ 'ਚ ਸੋਨਾ ਪਾਇਆ ਹੋਇਆ ਤੇ ਇਹ ਇੱਥੇ ਹੋਰ ਹੈ ਨਹੀਂ, ਅਸੀਂ ਉਹ ਇਕੱਲੀ ਰਹਿੰਦੀ ਹੈ।
ਹੂੰ ਹੂੰ, ਠੀਕ।
ਕਿੰਨਾ ਕੁ ਵਜਨ ਸੀ ਸਰ ਵਾਲੀ ਦਾ ਜਿਹੜੀ ਲਾਈ ਹੈ?
ਜਿਹਦੇ ਕਰਕੇ ਇਹਨਾਂ ਹਾਂਜੀ,
ਉਹਦਾ ਵਜਨ ਕਿੰਨਾ ਕੁ ਹੋਊਗਾ ਜੀ?
ਇੱਕ ਤੋਲੇ ਦਾ ਸੀਗਾ ਜੀ।
ਅੱਛਾ, ਤੋਲੇ ਦੀ ਵਾਲੀ ਸੀ।
ਹਾਂ ਹਾਂ
ਹੂੰ ਹੂੰ
ਤੇ ਕਿਹੜੇ ਪਿੰਡ ਤੋਂ ਇਹ ਮਤਲਬ ਰਹਿਣ ਵਾਲੇ ਆ ਸਾਰੇ? ਕਿਹੜੇ ਪਿੰਡ ਦੀ ਵਾਰਦਾਤ ਹੈ
ਇਹ ਜਿਹੜੀ ਆਪਣੇ ਵਾਰਦਾਤ ਵੀ ਜਿਹੜੀ ਇਹ ਪੱਕੇ ਕਾਲੇ ਵਾਲੀ ਹੋਈ ਹੈ ਤੇ ਜਿਹੜੇ ਦੋਸ਼ੀ ਨੇ ਦੋਵੇਂ, ਇਹ ਵੀ ਪੱਕੇ ਕਾਲੇ ਵਾਲੇ ਦੇ।
ਜੀ? ਪੱਕੇ ਕਾਲੇ ਵਾਲੇ ਦੇ ਰਹਿਣ ਵਾਲੇ।
ਹੂੰ। ਤੇ ਐਫ ਆਈ ਆਰ ਕਿੱਥੇ ਲਾਂਚ ਕੀਤੀ ਗਈ, ਕਿਹੜੇ ਥਾਣੇ ਦੇ ਵਿੱਚ?
ਐਫ I R ਥਾਣਾ ਵੈਰੋਕੇ 'ਚ।
ਠੀਕ, thank you, thank you.
ਠੀਕ ਹੈ।
Good name, sir?
ਮੇਰਾ ਨਾਮ S I Davinder Singh, S H O Vairoke.
Thank you.
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।